ਕੀ ਇਹ ਸੰਭਵ ਹੈ? ਹਾਂ। ਸਮੁੰਦਰ ਦੀਆਂ ਤੇਜ਼ ਲਹਿਰਾਂ, 120 ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਤੇ ਗਹਿਰਾਈ 300 ਫੁੱਟ ਤੋਂ ਵੀ ਵੱਧ। ਧੁੰਦ ਇੰਨੀ ਜ਼ਿਆਦਾ ਕਿ ਦੋ ਕਦਮ ਅੱਗੇ ਵੀ ਨਹੀਂ ਦਿਸਦਾ ਸੀ ਤੇ ਕੈਲੀਫੋਰਨੀਆ ਭੂਚਾਲ ਪ੍ਰਭਾਵਿਤ ਖੇਤਰ ਸੀ। ਪਰ ਸੁਪਨੇ ਤੇ ਉੱਦਮੀ ਕਦੇ ਹਾਰ ਨਹੀਂ ਮੰਨਦੇ। ਇਹਨਾਂ ਇੰਜੀਨੀਅਰਾਂ ਨੇ ਵੀ ਹਾਰ ਨਹੀਂ ਮੰਨੀ। ਲੋਹੇ ਦੇ ਵੱਡੇ ਵੱਡੇ ਸਤੰਭਾਂ ਨੂੰ ਸਮੁੰਦਰ ਦੀ ਗਹਿਰਾਈ ਦੇ ਵਿੱਚ ਗਾੜਿਆ ਗਿਆ। 80,000 ਟਨ ਸਟੀਲ ਵਰਤੀ ਗਈ। ਦੁਨੀਆ ਦਾ ਸਭ ਤੋਂ ਵੱਡਾ ਸੇਫਟੀ ਨੈਟ ਵੀ ਪਹਿਲੀ ਵਾਰ ਲਗਾਇਆ ਗਿਆ, ਜਿਸ ਨੇ ਸੈਂਕੜਿਆਂ ਦੀ ਜਾਨਾਂ ਬਚਾਈਆਂ। 4 ਸਾਲਾਂ ਦੀ ਅਡੋਲ ਮਿਹਨਤ ਤੋਂ ਬਾਅਦ 1937 ਵਿੱਚ ਇਹ ਪੁਲ ਖੁੱਲ੍ਹਿਆ। 2.7 ਕਿਲੋਮੀਟਰ ਲੰਬਾ, ਲਾਲ ਰੰਗ ਵਿੱਚ ਰੰਗਿਆ ਇਹ ਪੁਲ ਸੀ Golden Gate Bridge. ਸਿਰਫ ਪੁਲ ਹੀ ਨਹੀਂ, ਹੌਸਲੇ ਦੀ ਇੱਕ ਵੱਡੀ ਮਿਸਾਲ। ਅੱਜ ਇਹ ਪੁਲ ਦੁਨੀਆ ਭਰ ਦੇ ਕਰੋੜਾਂ ਲੋਕਾਂ ਲਈ ਪ੍ਰੇਰਣਾ ਹੈ। ਇਹ ਸਾਬਿਤ ਕਰਦਾ ਹੈ ਕਿ ਜੇ ਇਰਾਦੇ ਪੱਕੇ ਹੋਣ ਤਾਂ ਪਹਾੜ, ਸਮੁੰਦਰ ਤੇ ਤੂਫਾਨ ਵੀ ਰੁਕਾਵਟ ਨਹੀਂ ਬਣ ਸਕਦੇ।